ਮੈਂ ਕਾਮਰੇਡ ਖੁਸ਼ੀਆ ਸਿੰਘ ਜੀ, ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦਾ ਜ਼ਿਲ੍ਹਾ ਸਕੱਤਰ। ਅਸੀਂ ਲਗਭਗ ਮਹਿਲ ਕਲਾਂ ਬਲਾਕ ਦੇ ਅਠੱਤੀ ਪਿੰਡ ਨੇ, ਅਠੱਤੀ ਪਿੰਡਾਂ ਦੇ ਵਿੱਚ ਭੋਲਾ ਸਿੰਘ ਕਲਾਲ ਮਾਜਰਾ, ਕੌਰ ਸਿੰਘ ਕਲਾਲ ਮਾਜਰਾ, ਆਪਣੇ ਹੈਪੀ ਸਿੰਘ ਸੀਨੀਵਾਲ ਖੁਰਦ ਕਲਾਂ, ਪਰਮਜੀਤ ਸਿੰਘ ਗਾਂਧੀ ਮਹਿਲ ਕਲਾਂ, ਅਸੀਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਕੌਮਾਂਤਰੀ ਮਜ਼ਦੂਰ ਦਿਹਾੜੇ ਨੂੰ ਮੁੱਖ ਰੱਖ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕੇ ਆਏ ਹਾਂ। ਮੀਟਿੰਗਾਂ ਦੇ ਵਿੱਚ ਲਗਭਗ ਸਾਰੇ ਮਜ਼ਦੂਰਾਂ ਦਾ ਪੂਰਾ ਹੁੰਗਾਰਾ ਵੀ ਅਸੀਂ ਮਹਿਲ ਕਲਾਂ ਮਜ਼ਦੂਰਾਂ ਦੇ ਦਿਨ 'ਤੇ ਆਵਾਂਗੇ, ਚਾਹੇ ਸਾਡੇ ਭਾਵੇਂ ਕੰਮ ਵੀ ਚੱਲਦੇ ਹੋਣ, ਕਿਉਂਕਿ ਮਜ਼ਦੂਰ ਅੱਜ ਔਖਾ ਹੈਗਾ, ਕੀਤੇ ਹੋਏ ਕੰਮ ਦੇ ਸਮੇਂ ਸਿਰ ਪੈਸੇ ਨਹੀਂ ਮਿਲਦੇ। ਸੌ ਦਿਨ ਦੀ ਮਜ਼ਦੂਰਾਂ ਦੀ ਗਰੰਟੀ ਆ ਕੰਮ ਦੀ, ਸੌ ਦਿਨ ਕਿਸੇ ਪਿੰਡ 'ਚ ਲੱਗ ਨਹੀਂ ਰਿਹਾ। ਮੋਦੀ ਨੇ ਜਦੋਂ ਦਾ ਗਿਆਰਾਂ ਸਾਲ ਤੋਂ ਰਾਜ ਭਾਗ 'ਤੇ ਆਇਆ, ਉਹਨਾਂ ਨੇ ਨਰੇਗਾ ਦੇ ਜਿੰਨੇ ਦੇਸ਼ ਦੇ ਵਿੱਚ ਜੋਬ ਕਾਰਡ ਬਣੇ ਹੋਏ ਆ, ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਕਾਨੂੰਨ ਬਣਿਆ ਸੀ, ਉਦੋਂ ਜੋਬ ਕਾਰਡ ਬਹੁਤ ਗਿਣਤੀ ਘੱਟ ਸੀ, ਉਹ ਜੋ ਲੋਕਾਂ ਨੂੰ ਕੰਮ ਖੇਤਾਂ 'ਚੋਂ ਮਿਲਦਾ ਸੀ। ਅੱਜ ਜਿਹੜਾ ਪੰਜਾਬ ਦਾ ਮਜ਼ਦੂਰ ਆ, ਖੇਤਾਂ 'ਚੋਂ ਬਾਹਰ ਹੋ ਗਿਆ, ਉਹਨਾਂ ਕੋਲ ਕੋਈ ਕੰਮ ਨਹੀਂ। ਨਰੇਗਾ ਦੀ ਜਿਹੜੀ ਗਿਣਤੀ ਆ ਜੋਬ ਕਾਰਡ ਦੀ, ਉਹ ਵੱਧ ਗਈ। ਵਧਣ ਦੇ ਕਾਰਨ ਨਰੇਗਾ ਦਾ ਜਿਹੜਾ ਬਜਟ ਉਹ ਵਧਾਉਣਾ ਚਾਹੀਦਾ ਸੀ, ਜਿਹੜਾ ਉਸ ਸਮੇਂ ਇੱਕ ਸੌ ਦਸ ਹਜ਼ਾਰ ਕਰੋੜ ਸੀਗਾ, ਪਰ ਇਹਨੇ ਮੋਦੀ ਨੇ ਘਟਾ ਘਟਾ ਕੇ ਅੱਜ ਤਰਾਸੀ ਹਜ਼ਾਰ ਕਰੋੜ ਰੁਪਈਆ ਇਸ ਸਾਲ ਦਾ ਰੱਖਿਆ। ਪਿਛਲੇ ਸਾਲ ਦੇ ਪੈਸੇ ਇਸ ਕਰਕੇ ਰੋਕੇ ਪਏ ਆ ਵੀ ਜਿਹੜਾ ਪੈਸਾ ਸੀ ਉਹ ਪਹਿਲਾਂ ਹੀ ਵਰਤਿਆ ਗਿਆ। ਜਿਹੜਾ ਜਨਵਰੀ ਤੋਂ ਲੈ ਕੇ ਕੰਮ ਮਾਰਚ ਇਕੱਤੀ ਮਾਰਚ ਤੱਕ ਕਰਿਆ, ਉਹਨਾਂ ਦੇ ਪੈਸੇ ਰੋਕੇ ਪਏ ਆ, ਅਜੇ ਤੱਕ ਪੈਸੇ ਉਹ ਪਏ ਨਹੀਂ। ਇਸ ਲਈ ਕਿ ਲੋਕਾਂ ਦੇ ਵਿੱਚ ਬਹੁਤ ਰੋਸ ਆ। ਮਜ਼ਦੂਰਾਂ ਦਾ ਜਿਹੜਾ ਕੌਮਾਂਤਰੀ ਦਿਹਾੜਾ, ਜਿਹਨੂੰ ਜਿਹਨੂੰ ਸਾਰੀ ਦੁਨੀਆ ਦੇ ਵਿੱਚ ਮਜ਼ਦੂਰਾਂ ਨੇ ਦਿਨ ਮਨਾਉਣਾ, ਸਰਕਾਰਾਂ ਨੇ ਵੀ ਮਨਾਉਣਾ, ਸਰਕਾਰ ਨੇ ਵੀ ਇਹ ਗੱਲ ਕਹਿਣੀ ਆ ਵੀ ਮਜ਼ਦੂਰ ਬਹੁਤ ਸੌਖੇ ਹੋ ਗਏ, ਮਜ਼ਦੂਰਾਂ ਕੋਲ ਹੁਣ ਕੰਮ ਬਹੁਤ ਆ, ਅਸੀਂ ਪੰਦਰਾਂ ਕਿਲੋ ਕਣਕ ਫ੍ਰੀ ਦੇਈ ਜਾਂਦੇ ਹਾਂ। ਪਰ ਮਾਮਲਾ ਇਸ ਗੱਲ ਦਾ, ਮਜ਼ਦੂਰ ਪੰਦਰਾਂ ਕਿਲੋ ਕਣਕ ਨਾਲ ਸੌਖਾ ਨਹੀਂ ਹੋ ਸਕਦਾ ਜਿੰਨਾ ਚਿਰ ਉਹਨਾਂ ਉਹਨਾਂ ਨੂੰ ਪੂਰਾ ਸਾਲ ਰੁਜ਼ਗਾਰ ਨਹੀਂ ਮਿਲਦਾ। ਉਹਨਾਂ ਵਿਹਲਿਆਂ ਨੂੰ ਜੇ ਪੂਰਾ ਸਾਲ ਰੁਜ਼ਗਾਰ ਮਿਲੂਗਾ, ਪਰ ਇਹ ਸੌ ਦਿਨ ਦੇ ਕਾਨੂੰਨ ਬਣਾ ਕੇ ਵੀ ਸਰਕਾਰ ਉਹਨੂੰ ਵੀ ਕੰਮ ਪੂਰਾ ਦੇ ਮਿਲ ਨਹੀਂ ਰਿਹਾ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਨੇ ਡੀਸੀਆਂ ਨੂੰ ਹੁਕਮ ਕਰਤੇ ਜ਼ਬਾਨੀ ਵੀ ਤੁਸੀਂ ਜਿਹੜੇ ਪਿੰਡ ਦੀ ਪੰਚਾਇਤ ਮਤਾ ਪਾਉਂਦੀ ਆ, ਚਾਹੇ ਉਹ ਸਾਂਝੀ ਥਾਂ 'ਤੇ ਰਸਤੇ ਦਾ ਹੋਵੇ, ਚਾਹੇ ਉਹ ਸ਼ਮਸ਼ਾਨ ਘਾਟ ਦਾ ਹੋਵੇ, ਚਾਹੇ ਸਕੂਲਾਂ ਦੀ ਸਫਾਈ ਦਾ ਹੋਵੇ, ਚਾਹੇ ਉਹ ਵਾਟਰ ਬਾਕਸ ਦੀ ਸਫਾਈ ਦਾ ਹੋਵੇ, ਚਾਹੇ ਪਿੰਡ ਤੋਂ ਜੂਹ ਤੱਕ ਲਿੰਕ ਰੋਡਾਂ ਦੇ ਆਸੇ ਪਾਸੇ ਬਰਮਾ ਬਣਾਉਣ ਦਾ ਹੋਵੇ, ਉਹ ਡੀਸੀਆਂ ਨੂੰ ਇਹ ਕਹਿ ਕੇ ਕਹਿੰਦਾ ਵੀ ਇਹਦੀ ਲੋੜ ਨਹੀਂ ਹੈ, ਪਰ ਮਜ਼ਦੂਰਾਂ ਨੂੰ ਲੋੜ ਆ, ਕਿਉਂਕਿ ਨਰੇਗਾ ਦਾ ਕੰਮ ਤਾਂ ਉੱਥੇ ਹੀ ਮਿਲਣਾ, ਹੋਰ ਤਾਂ ਮਿਲਣੇ ਨਹੀਂ ਕਿਤੇ। ਉਹ ਬੰਦ ਕਰਨ ਦੇ ਨਾਲ ਮਜ਼ਦੂਰਾਂ ਦਾ ਕੰਮ ਆ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਗਿਆ। ਪਿਛਲੇ ਸਾਲ ਜਿੱਥੇ ਜਥੇਬੰਦੀ ਵੀ ਆ ਮਜ਼ਦੂਰਾਂ ਦੀ, ਜਿੱਥੇ ਮਜ਼ਦੂਰ ਬੀਡੀਓ ਬਲਾਕ ਦੇ ਵਿੱਚ ਇੱਕ ਸਾਲ ਦੇ ਵਿੱਚ ਸੱਤ ਵਾਰੀ ਅਰਜ਼ੀ ਦਿੰਦੇ ਆ, ਕੰਮ ਮੰਗਦੇ ਆ ਪੰਦਰਾਂ ਦਿਨਾਂ ਦਾ, ਉੱਥੇ ਤਾਂ ਸੌ ਦਿਨ ਲੱਗਿਆ। ਪਰ ਜਿੱਥੇ ਮਜ਼ਦੂਰਾਂ ਦੀ ਕੋਈ ਜਥੇਬੰਦੀ ਨਹੀਂ, ਮਜ਼ਦੂਰਾਂ ਨੂੰ ਕੋਈ ਬਾਂਹ ਨਹੀਂ ਫੜਨ ਨੂੰ ਤਿਆਰ, ਉਹ ਮਜ਼ਦੂਰ ਆਪ ਆਉਣ ਨੂੰ ਤਿਆਰ ਨਹੀਂ, ਪੰਚਾਇਤ 'ਤੇ ਨਿਰਭਰ ਕਰਦੇ ਆ ਵੀ ਸਾਨੂੰ ਪੰਚਾਇਤ ਕੰਮ ਲੈ ਕੇ ਆਊ, ਉੱਥੇ ਪੰਦਰਾਂ ਵੀਹ ਤੋਂ ਦਿਨ ਤੋਂ ਵੱਧ ਲੱਗੇ ਨਹੀਂ ਕਿਤੇ। ਇਸ ਲਈ ਅਸੀਂ ਅੱਜ ਮੰਗ ਕਰਦੇ ਹਾਂ ਵੀ ਜੀ ਜਦੋਂ ਮਜ਼ਦੂਰਾਂ ਦੀ ਗਿਣਤੀ ਵਧੀ ਹੈ, ਜੋਬ ਕਾਰਡ ਦੀ ਗਿਣਤੀ ਵਧੀ ਆ, ਇਹ ਬਜਟ ਵਧਾਉਣਾ ਚਾਹੀਦਾ ਸੀ, ਕੰਮ ਦੇ ਘੰਟੇ ਘਟਾਉਣੇ ਚਾਹੀਦੇ ਸੀ ਤਾਂ ਕਿ ਸਾਰੇ ਲੋਕਾਂ ਨੂੰ ਕੰਮ ਹੋਰ ਮਿਲੇ, ਬੇਰੁਜ਼ਗਾਰੀ 'ਚ ਵਾਧਾ ਹੋਇਆ। ਪਰ ਜਦੋਂ ਇਹ ਕਾਨੂੰਨ ਬਣਿਆ ਦੋ ਹਜ਼ਾਰ ਪੰਜ ਦੇ ਵਿੱਚ, ਉਦੋਂ ਘੰਟੇ ਛੇ ਸੀ, ਉਦੋਂ ਬਾਅਦ ਇਹਨਾਂ ਨੇ ਅੱਠ ਕਰਤੇ। ਭਗਵੰਤ ਮਾਨ ਦੀ ਸਰਕਾਰ ਨੇ ਬਾਰਾਂ ਬਾਰਾਂ ਘੰਟੇ ਕਰਤੇ। ਭਾਵੇਂ ਇੱਥੋਂ ਦੀਆਂ ਟ੍ਰੇਡ ਯੂਨੀਅਨ ਨੇ, ਇੱਥੋਂ ਦੀਆਂ ਮਜ਼ਦੂਰ ਜਥੇਬੰਦੀਆਂ ਨੇ ਉਹ ਬਾਰਾਂ ਘੰਟੇ ਲਾਗੂ ਨਹੀਂ ਹੋਣ ਦਿੱਤਾ, ਪਰ ਜਿਹੜੀ ਸਰਕਾਰ ਦੀ ਨੀਤੀ ਆ ਉਹ ਉਹ ਮਜ਼ਦੂਰ ਵਿਰੋਧੀ ਆ। ਅੱਜ ਮੋ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਿਹਾ ਵੀ ਘੰਟੇ ਹਫ਼ਤੇ ਦੇ ਨੱਬੇ ਹੋਣੇ ਚਾਹੀਦੇ ਆ। ਨੱਬੇ ਘੰਟਿਆਂ ਦਾ ਜੋ ਸ਼ਿਕਾਗੋ ਦੇ ਸ਼ਹੀਦਾਂ ਨੇ ਉਨ ਉੱਨੀ ਸੌ ਛਿਆਸੀ ਦੇ ਵਿੱਚ ਅਮਰੀਕਾ ਸ਼ਹਿਰ ਦੇ ਵਿੱਚ ਲੜ ਕੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ, ਆਪਦੇ ਗੋਦ ਆਪਦੀਆਂ ਗੋਦਾਂ ਦੇ ਵਿੱਚ ਬੱਚਿਆਂ 'ਤੇ ਗੋਲੀਆਂ ਮਰਵਾ ਕੇ ਇਹ ਅੱਠ ਘੰਟੇ ਸਾਨੂੰ ਸਮਾਂ ਲੈ ਕੇ ਦਿੱਤਾ ਹੈਗਾ। ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਇਹ ਇਹ ਕਹਿ ਰਿਹਾ ਵੀ ਵੀ ਮਜ਼ਦੂਰਾਂ ਦੇ ਜਿਹੜੇ ਘੰਟੇ ਉਹ ਨੱਬੇ ਹੋਣੇ ਚਾਹੀਦੇ ਹਫ਼ਤੇ ਦੇ। ਇਹ ਬਹੁਤ ਨਿੰਦਣਯੋਗ ਗੱਲ ਆ। ਅਸੀਂ ਕਹਿੰਦੇ ਹਾਂ ਵੀ ਇਹ ਘੰਟੇ ਉਸ ਸਮੇਂ ਜਦੋਂ ਛੇ ਸੀਗੇ, ਸਾਡੀਆਂ ਔਰਤਾਂ ਆਪਦੇ ਬੱਚਿਆਂ ਨੂੰ ਨਵ੍ਹਾ ਧਵਾ ਕੇ ਸਕੂਲ ਭੇਜਣ, ਉਦੋਂ ਦਸ ਵਜੇ ਆ ਕੇ ਉਹ ਛੇ ਘੰਟੇ ਕੰਮ ਕਰਨ। ਇਹ ਘੰਟੇ ਘਟਾਉਣ ਦੀ ਬਜਾਏ, ਲੋਕਾਂ ਨੂੰ ਕੰਮ ਵੱਧ ਦੇਣ ਦੀ ਬਜਾਏ ਅੱਜ ਹੋਰ ਭਾਰ ਪਾਈ ਜਾ ਰਹੀ ਆ। ਅਸੀਂ ਇੱਕ ਮਈ 'ਤੇ ਇਕੱਠੇ ਕਰਕੇ ਮਜ਼ਦੂਰਾਂ ਨੂੰ ਮਹਿਲ ਕਲਾਂ ਦੀ ਧਰਤੀ 'ਤੇ ਬਲਾਕ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਕਾ ਇਹ ਦੇਣਾ ਵੀ ਮਜ਼ਦੂਰਾਂ ਦੇ ਸ਼ਹੀਦਾਂ ਦੇ 'ਤੇ ਆਪਾਂ ਜਿਹੜਾ ਉਹਨਾਂ ਦੇ ਸੁਪਨੇ ਆ, ਉਹਨਾਂ ਦੇ ਸੁਪਨੇ ਇਹ ਸੀ ਵੀ ਹਰ ਇੱਕ ਨੂੰ ਰੁਜ਼ਗਾਰ ਮਿਲੇ। ਉਹਨਾਂ ਦਾ ਉਹਨਾਂ ਦਾ ਸੁਪਨਾ ਇਹ ਸੀ ਵੀ ਜਿਹੜੀ ਇੱਥੇ ਵੱਧ ਰਹੀ ਬੇਰੁਜ਼ਗਾਰੀ ਆ, ਉਹਨੂੰ ਉਹਨੂੰ ਬੇਰੁਜ਼ਗਾਰੀ ਜ਼ਿਆਦਾ ਭੱਤਾ ਦਿੱਤਾ ਜਾਵੇ ਜਾਂ ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਇਹ ਮੰਗ ਕਰਾਂਗੇ ਸਰਕਾਰ ਤੋਂ। ਅਸੀਂ ਇਹ ਦਿਨ 'ਤੇ ਇਹ ਵੀ ਮੰਗ ਕਰਾਂਗੇ ਵੀ ਜਿਹੜੇ ਕੀਤੇ ਹੋਏ ਕੰਮ ਜਿਹੜੇ ਕੀਤੇ ਹੋਏ ਕੰਮ ਆ ਭਗਵੰਤ ਮਾਨ ਨੇ ਡੀ ਸੀ ਨੂੰ ਜ਼ਬਾਨੀ ਹੁਕਮ ਕਰਕੇ, ਉਹ ਕੰਮ ਦੁਬਾਰੇ ਬਹਾਲ ਕੀਤੇ ਜਾਣ। ਅਸੀਂ ਇਹ ਵੀ ਮੰਗ ਕਰਾਂਗੇ ਵੀ ਇਹ ਘੱਟੋ ਘੱਟ ਜਿਹੜਾ ਦਿਨ ਆ, ਇਹ ਜੇ ਸੌ ਦਿਨਾਂ ਲੋਕਾਂ ਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਇਹਨੂੰ ਸਾਰਾ ਸਾਲ ਚੱਲਣਾ ਚਾਹੀਦਾ। ਸੌ ਦਿਨਾਂ ਲੋਕਾਂ ਦਾ ਚੁੱਲ੍ਹਾ ਸੌ ਦਿਨ ਨਹੀਂ ਚੱਲਦਾ, ਗਰੀਬ ਲੋਕਾਂ ਦਾ ਚੁੱਲ੍ਹਾ ਸਾਰਾ ਸਾਲ ਚੱਲਦਾ ਚੱਲਦਾ, ਉਹਨੂੰ ਸਾਰਾ ਸਾਲ ਕੰਮ ਮਿਲਣਾ ਚਾਹੀਦਾ। ਅਸੀਂ ਇਸ ਕਰਕੇ ਅਸੀਂ ਇਕੱਠੇ ਹੋ ਕੇ ਇਹ ਆਉਣ ਆਉਣ ਵਾਲੀ ਜਿਹੜੀ ਲੜਾਈ ਆ ਮਜ਼ਦੂਰਾਂ ਦੀ, ਇਹਨੂੰ ਹੋਰ ਤਿੱਖੀ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਕੌਮਾਂਤਰੀ ਦਿਹਾੜੇ 'ਤੇ ਸਰਕਾਰਾਂ ਨੇ ਆਪਣੀ ਗੱਲ ਕਹਿਣੀ ਆ, ਅਸੀਂ ਮਜ਼ਦੂਰਾਂ ਦੀ ਆਪਣੀ ਗੱਲ ਕਹਿਣੀ। ਮਜ਼ਦੂਰ ਔਖਾ ਹੋਇਆ ਪਿਛਲੇ ਸਮੇਂ ਦੇ ਨਾਲੋਂ। ਇਸ ਲਈ ਅਸੀਂ ਸਾਨੂੰ ਯਕੀਨ ਆ ਵੀ ਸਾਰੇ ਪਿੰਡਾਂ ਦੇ ਵਿੱਚੋਂ, ਜਿਹੜੇ ਪਿੰਡਾਂ ਦੇ ਵਿੱਚ ਗਏ ਆ, ਉਸ ਪਿੰਡ ਦੇ ਵਿੱਚੋਂ ਲਗਭਗ ਬਲਾਕ ਮਹਿਲ ਕਲਾਂ ਦੇ ਅਠੱਤੀ ਪਿੰਡ ਆ, ਅਠੱਤੀ ਪਿੰਡਾਂ ਦੇ ਵਿੱਚ ਅਸੀਂ ਜਥਾ ਬਣਾ ਕੇ ਗਏ ਆ। ਜਥੇ ਬਣਾ ਕੇ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ, ਇਹਦੇ ਵਿੱਚ ਪੂਰੇ ਲੋਕ ਆਉਣਗੇ।